ਇਹ ਜਿਹੜਾ Kapil Sharma ਸ਼ੋਅ ਹੈ, ਪਹਿਲਾਂ ਵੀ ਇਹਦੇ ਵਿੱਚ ਬੜਾ ਫੂਹੜਤਾ ਔਰ ਅਸ਼ਲੀਲਤਾ ਸੀਗੀ। ਅਸੀਂ ਇਹਦਾ ਨੜਿੰਨਵੇਂ ਪਰਸੈਂਟ ਜਿਹੜਾ ਕੂੜਾ ਸੀਗਾ ਸਾਫ਼ ਕਰਤਾ ਸੀ ਪੁਲਿਸ ਕੰਪਲੇਂਟਾਂ ਕਰਾ ਕੇ। ਇਹ Kapil Sharma ਵੀ ਲੁਧਿਆਣੇ ਸਾਡੇ ਕੋਲ ਆਇਆ ਸੀ, ਮਾਫੀ ਮੰਗ ਕੇ ਗਿਆ ਸੀ। ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਪੈਦਾ ਹੋਇਆ Kapil Sharma, ਅਗਰ ਉਹਨੂੰ ਵੀ ਦੀਵਾਨ ਟੋਡਰਮਲ ਜੀ ਦੀ ਹਿਸਟਰੀ, ਤਿਆਗ, ਕੁਰਬਾਨੀ ਬਾਰੇ ਨਹੀਂ ਪਤਾ ਤੇ ਲੱਖ ਦੀ ਲਾਹਨਤ ਆ ਉਹਦੇ ਉੱਤੇ। ਜ਼ਿਲ੍ਹਾ ਪ੍ਰਸ਼ਾਸਨ ਤੋਂ ਮੰਗ ਕਰਦਾ ਕਿ ਜਲਦੀ ਤੋਂ ਜਲਦੀ ਉਸ ਸ਼ਿਕਾਇਤ ਤੇ ਕਾਰਵਾਈ ਕਰਦੇ ਹੋਏ Kapil Sharma ਔਰ ਉਹਦੀ ਟੀਮ ਦੇ ਉੱਤੇ ਪਰਚਾ ਦਰਜ ਕੀਤਾ ਜਾਵੇ ਔਰ ਉਹਨੂੰ ਫੜ ਕੇ ਇੱਥੇ ਲਿਆਇਆ ਜਾਵੇ। ਇਹਨਾਂ ਨੂੰ ਸਿੱਧਾ ਕਰਨ ਦਾ ਇੱਕੋ ਹੀ ਤਰੀਕਾ, ਇਹਨਾਂ ਦੀ ਅਸਲੀ ਤਾਕਤ ਹੁੰਦੀ ਇਹਨਾਂ ਦੇ ਫਾਲੋਅਰ ਦੀ ਸੰਖਿਆ। ਅਗਰ ਇਹਨਾਂ ਨੂੰ ਸਹੀ ਕਰਨਾ ਤਾਂ ਇਹਨਾਂ ਦਾ ਜਿਹੜਾ ਸੋਸ਼ਲ ਮੀਡੀਆ ਅਕਾਊਂਟ ਹੈ, ਘੱਟ ਤੋਂ ਘੱਟ ਛੇ ਮਹੀਨੇ ਲਈ ਉਹ ਬੈਨ ਕੀਤਾ ਜਾਵੇ। ਉਹਦਾ ਗ੍ਰਾਫ ਗਿਰ ਰਿਹਾ, ਹੁਣ ਉਹ ਸ਼ੋਅ ਇੰਨਾ ਫੇਮਸ ਨਹੀਂ ਹੈਗਾ। ਉਹਨੇ ਪ੍ਰਸਿੱਧੀ ਲੈਣ ਲਈ ਦੁਬਾਰਾ ਇਹ ਜਾਣਬੁੱਝ ਕੇ ਕੰਮ ਕੀਤਾ ਕਿ ਉਹਦੀ
ਮਤਲਬ ਤੁਹਾਡੇ ਹਿਸਾਬ ਨਾਲ ਇਹ ਕੰਟਰੋਵਰਸੀ ਕ੍ਰੀਏਟ ਕੀਤੀ ਗਈ ਹੈ ਜਾਂ?
ਬਿਲਕੁਲ ਕ੍ਰੀਏਟ ਕੀਤੀ ਗਈ ਹੈ। ਇਹ ਕੋਈ ਲਾਈਵ ਸ਼ੋਅ ਥੋੜ੍ਹੀ ਸੀਗਾ, ਇਹ ਤਾਂ ਰਿਕਾਰਡਡ ਸ਼ੋਅ ਸੀਗਾ। ਅਗਰ ਉਹਨਾਂ ਤੋਂ ਕੋਈ ਗਲਤੀ ਹੋ ਗਈ ਸੀ ਤੇ ਉਹ ਕੱਢ ਦੇਣੀ ਚਾਹੀਦੀ ਸੀ। ਪਹਿਲਾਂ ਵੀ ਇਹਨਾਂ ਦੇ ਉੱਤੇ ਹਿੰਦੂ ਨਿਆਂਪੀਠ ਵੱਲੋਂ ਸੁਦੇਸ਼ ਲਹਿਰੀ ਦੇ ਮਾਧਿਅਮ ਨਾਲ ਅਸੀਂ ਨੱਥ ਪਾਈ ਸੀ। ਉਸ ਬੰਦੇ ਨੇ ਬੜਾ ਅੱਛਾ ਰੋਲ ਨਿਭਾਉਂਦੇ ਹੋਏ ਸਾਨੂੰ ਜਿਹੜੇ ਕਲਾਕਾਰ ਸੀ ਉਹਨਾਂ ਦੇ ਨੰਬਰ ਦੇ ਦਿੰਦਾ ਸੀ। ਅਗਰ ਕੋਈ ਗਲਤ ਬੋਲਦਾ ਸੀ, ਅਸੀਂ ਫੋਨ ਕਰਕੇ ਉਹਦੇ ਨਾਲ ਡਾਇਲੌਗ ਕਰਦੇ ਸੀ, ਜਿਹੜਾ ਨਹੀਂ ਮੰਨਦਾ ਸੀ ਉਹਦੀ ਕੰਪਲੇਂਟ ਕਰਾਉਂਦੇ ਸੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ City Home News ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਜੇ ਇਤਿਹਾਸ ਦੀ ਗੱਲ ਕਰੀਏ, ਇਤਿਹਾਸ ਦੇ ਵਿੱਚ ਕਈ ਐਸੇ ਮਹਾਂਪੁਰਸ਼ ਨੇ ਜਿਨ੍ਹਾਂ ਦਾ ਨਾਮ ਦਰਜ ਹੈ। ਸਭ ਨੇ ਆਪਣੀ ਆਪਣੇ ਸਮੇਂ ਦੇ ਵਿੱਚ ਵੱਖ-ਵੱਖ ਤਰ੍ਹਾਂ ਸੇਵਾਵਾਂ ਦਿੱਤੀਆਂ ਨੇ। ਸੋ ਉਹਨਾਂ ਦੇ ਵਿੱਚੋਂ ਹੀ ਇੱਕ ਮਹਾਨ ਸ਼ਖਸੀਅਤ ਦੀਵਾਨ ਟੋਡਰਮਲ, ਜਿਹੜੇ ਕਿ ਬਹੁਤ ਹੀ ਪੂਜਨੀਕ ਨੇ, ਜਿਨ੍ਹਾਂ ਦਾ ਨਾਮ ਇਤਿਹਾਸ ਦੇ ਵਿੱਚ ਸੁਨਹਿਰੇ ਅੱਖਰਾਂ ਦੇ ਨਾਲ ਲਿਖਿਆ ਹੋਇਆ ਹੈ। ਪਰ ਫਿਲਹਾਲ ਤੁਸੀਂ ਦੇਖ ਸਕਦੇ ਹੋ, ਪਿਛਲੇ ਦਿਨਾਂ ਦੇ ਵਿੱਚ ਦਾ Kapil Sharma ਸ਼ੋਅ, ਜਿਹੜਾ ਕਾਮੇਡੀ ਸ਼ੋਅ ਹੈ, ਉਸ ਦੇ ਵਿੱਚ ਇੱਕ ਟਿੱਪਣੀ ਕੀਤੀ ਗਈ ਹੈ ਦੀਵਾਨ ਟੋਡਰਮਲ ਜੀ ਦੇ ਨਾਮ ਨੂੰ ਲੈ ਕੇ। ਸੋ ਕੀ ਗੱਲਬਾਤ ਹੈ, ਕੀ ਹੈ, ਉਸ ਮੁੱਦੇ ਤੇ ਅਸੀਂ ਗੱਲਬਾਤ ਕਰਨ ਪੁੱਜੇ ਹਾਂ। ਸਾਡੇ ਨਾਲ ਮੌਜੂਦ ਨੇ ਸ਼੍ਰੀ ਹਿੰਦੂ ਨਿਆਂ ਪੀਠ ਤੋਂ ਪ੍ਰਵੀਨ ਡੰਗ ਜੀ, ਸਵਾਗਤ ਕਰ ਲੈਂਦੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਜੈ ਸ਼੍ਰੀ ਰਾਮ ਜੀ। ਇਹ ਜਿਹੜਾ Kapil Sharma ਸ਼ੋਅ ਹੈ, ਪਹਿਲਾਂ ਵੀ ਇਹਦੇ ਵਿੱਚ ਬੜਾ ਫੂਹੜਤਾ ਔਰ ਅਸ਼ਲੀਲਤਾ ਸੀਗੀ ਔਰ ਇੱਕ ਕਮੇਡੀਅਨ ਸਾਡੇ ਹੱਥ ਆਇਆ ਸੀ ਸੁਦੇਸ਼ ਲਹਿਰੀ, ਉਹਦੇ ਮਾਧਿਅਮ ਨਾਲ ਅਸੀਂ ਇਹਦਾ ਨੜਿੰਨਵੇਂ ਪਰਸੈਂਟ ਜਿਹੜਾ ਕੂੜਾ ਸੀਗਾ ਸਾਫ਼ ਕਰਤਾ ਸੀ ਪੁਲਿਸ ਕੰਪਲੇਂਟਾਂ ਕਰਾ ਕੇ। ਇਹ Kapil Sharma ਵੀ ਲੁਧਿਆਣੇ ਸਾਡੇ ਕੋਲ ਆਇਆ ਸੀ, ਮਾਫੀ ਮੰਗ ਕੇ ਗਿਆ ਸੀ। ਇਹਨੇ ਕਿਹਾ ਸੀ ਕਿ ਮੈਂ ਦੁਬਾਰਾ ਅਜਿਹੀ ਕੋਈ ਹਰਕਤ ਨਹੀਂ ਕਰਾਂਗਾ। ਪਰ ਹੁਣ ਜਿਹੜੀ ਉਹਨੇ ਹੱਦ ਪਾਰ ਕੀਤੀ ਹੈ ਫੂਹੜਤਾ ਦੀ, ਕੋਈ ਪੰਜਾਬ ਤੋਂ ਬਾਹਰ ਦਾ ਕਮੇਡੀਅਨ ਹੁੰਦਾ, ਮੈਂ ਸਮਝ ਸਕਦਾ ਸੀ ਕਿ ਉਹਨੂੰ ਇਤਿਹਾਸ ਬਾਰੇ ਜਾਣਕਾਰੀ ਨਹੀਂ ਹੈ, ਦੀਵਾਨ ਟੋਡਰਮਲ ਜੀ ਦੇ ਬਾਰੇ ਉਹ ਨਹੀਂ ਜਾਣਦਾ, ਪਰ ਜਿਹੜਾ ਪੰਜਾਬ, ਵਿਸ਼ੇਸ਼ ਕਰਕੇ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਪੈਦਾ ਹੋਇਆ Kapil Sharma, ਅਗਰ ਉਹਨੂੰ ਵੀ ਦੀਵਾਨ ਟੋਡਰਮਲ ਜੀ ਦੀ ਹਿਸਟਰੀ, ਤਿਆਗ, ਕੁਰਬਾਨੀ ਬਾਰੇ ਨਹੀਂ ਪਤਾ ਤੇ ਲੱਖ ਦੀ ਲਾਹਨਤ ਆ ਉਹਦੇ ਉੱਤੇ। ਜਿਹੜਾ ਉਹਨੇ ਫੂਹੜਤਾ ਦੇ ਨਾਲ ਕਿਹਾ ਕਿ ਆ ਗਿਆ ਟੋਡਰਮਲ ਦੀ ਸ਼ਕਲ ਵਰਗਾ, ਉਹਨੂੰ ਦੱਸਣਾ ਚਾਹੁੰਦੇ ਹਾਂ ਹਿੰਦੂ ਨਿਆਂ ਪੀਠ ਵੱਲੋਂ ਕਿ ਦੀਵਾਨ ਟੋਡਰਮਲ ਜੀ ਸਾਡੇ ਪੂਜਨਿਕ ਨੇ। ਉਹਨਾਂ ਨੇ ਜਿਸਲੇ ਸਾਹਿਬਜ਼ਾਦਾ ਜੋਰਾਵਰ ਸਿੰਘ ਜੀ ਸਾਹਿਬਜ਼ਾਦਾ ਜੋਰਾਵਰ ਸਿੰਘ ਜੀ ਮਾਤਾ ਗੁਜਰ ਕੌਰ ਜੀ ਦੇ ਸੰਸਕਾਰ ਲਈ ਅਠੱਤਰ ਹਜ਼ਾਰ ਸੋਨੇ ਦੀ ਮੋਹਰਾਂ ਦੇ ਕੇ ਸਾਡੀ ਸਨਾਤਨ ਦੀ ਰੱਖਿਆ ਕੀਤੀ ਸੀ, ਭਾਰਤੀ ਪਰੰਪਰਾ ਔਰ ਵਿਧੀ ਵਿਧਾਨ ਦੀ ਰੱਖਿਆ ਕੀਤੀ ਸੀ। ਉਹਨਾਂ ਦੇ ਨਾਮ ਦੇ ਨਾਲ ਇਹ ਜਿਹੜਾ ਬੇਅਦਬੀ ਦੇ ਤਰੀਕੇ ਨਾਲ ਬੋਲਿਆ, ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਜਿਹੜੀ ਕੱਲ੍ਹ ਲੁਧਿਆਣਾ ਪੁਲਿਸ ਕਮਿਸ਼ਨਰ ਨੂੰ ਗਿਆਨੀ ਜੈਲ ਸਿੰਘ ਜੀ, ਪੂਰਵ ਰਾਸ਼ਟਰਪਤੀ ਦੇ ਪੁੱਤ ਇੰਦਰ ਇੰਦਰਜੀਤ ਸਿੰਘ ਜੀ ਔਰ ਐਡਵੋਕੇਟ ਗੁਰਿੰਦਰ ਸੂਦ ਜੀ, ਚਿਰਾਗ ਅਰੋੜਾ ਜੀ ਔਰ ਉਹਨਾਂ ਦੀ ਟੀਮ ਵੱਲੋਂ ਸ਼ਿਕਾਇਤ ਕੀਤੀ ਗਈ ਆ, ਮੈਂ ਜ਼ਿਲ੍ਹਾ ਪ੍ਰਸ਼ਾਸਨ ਤੋਂ ਮੰਗ ਕਰਦਾ ਕਿ ਜਲਦੀ ਤੋਂ ਜਲਦੀ ਉਸ ਸ਼ਿਕਾਇਤ ਤੇ ਕਾਰਵਾਈ ਕਰਦੇ ਹੋਏ Kapil Sharma ਔਰ ਉਹਦੀ ਟੀਮ ਦੇ ਉੱਤੇ ਪਰਚਾ ਦਰਜ ਕੀਤਾ ਜਾਵੇ ਔਰ ਉਹਨੂੰ ਫੜ ਕੇ ਇੱਥੇ ਲਿਆਇਆ ਜਾਵੇ ਔਰ ਲੋਕਾਂ ਦੇ ਅੱਗੇ ਪੇਸ਼ ਕੀਤਾ ਜਾਵੇ, ਕਿਉਂਕਿ ਇਹ ਕੋਈ ਛੋਟੀ ਗੱਲ ਨਹੀਂ ਹੈ, ਇਹਦੇ ਪਿੱਛੇ ਕੋਈ ਬਹੁਤ ਵੱਡਾ ਆਉਣ ਵਾਲੇ ਸਮੇਂ 'ਚ ਛੜਯੰਤਰ ਹੋ ਸਕਦਾ ਇਤਿਹਾਸ ਨਾਲ ਛੇੜਛਾੜ ਦਾ।
ਕੀ ਲੱਗਦਾ ਹੈ ਕਿ ਜਿਵੇਂ ਕਿ ਇਹ ਕਾਮੇਡੀ ਸ਼ੋਅ ਹੈ, ਸਹਿ ਸੁਭਾਅ ਬੋਲਿਆ ਗਿਆ ਜਾਂ ਪ੍ਰੀ ਪਲੈਨਡ ਲੱਗਦਾ ਤੁਹਾਨੂੰ?
ਚਾਰਲੀ ਚੈਪਲਨ ਤੋਂ ਅਗਰ ਤੁਸੀਂ ਵਾਕਫ ਹੋਵੋ, ਬਿਨਾਂ ਬੋਲੇ ਕਰੋੜਾਂ ਲੋਕਾਂ ਨੂੰ ਹਸਾਉਂਦੇ ਰਹੇ ਨੇ ਆਪਣੇ ਸਮੇਂ ਦੇ ਵਿੱਚ। ਅੱਜ ਵੀ ਅਗਰ ਉਹਨਾਂ ਦੀ ਕੋਈ ਕਲਿੱਪ ਆ ਜਾਂਦੀ ਹੈ, ਬੱਚੇ, ਸਿਆਣੇ ਕੀ, ਬੁੜੇ ਕੀ, ਨੌਜਵਾਨ ਕੀ, ਔਰਤਾਂ, ਸਾਰੇ ਉਸ ਚੀਜ਼ ਨੂੰ ਦੇਖ ਕੇ ਹੱਸਦੇ ਨੇ ਅੱਜ ਵੀ। ਤੇ ਹਸਾਨ ਲਈ ਫੂਹੜਤਾ ਦੀ ਜ਼ਰੂਰਤ ਨਹੀਂ ਹੁੰਦੀ। ਇਹ ਕੁਛ ਵੀ ਬਿਨਾਂ ਸੋਚੇ ਸਮਝੇ ਨਹੀਂ ਬੋਲਦੇ, ਅਚਾਨਕ ਨਹੀਂ ਬੋਲਦੇ, ਹਰ ਚੀਜ਼ ਦੇ ਪਿੱਛੇ ਇੱਕ ਇਹਨਾਂ ਦੀ ਸੋਚ ਹੁੰਦੀ ਹੈ। ਤੁਸੀਂ ਇਹ ਦੇਖੋ, ਇੱਕ ਲੇਟੈਸਟ ਜਿਹੜਾ ਵਿਵਾਦ ਚੱਲ ਰਿਹਾ ਆਪਣਾ ਰਣਦੀਪ ਅਲਾਹਾਬਾਦੀਆ ਦਾ ਔਰ ਦੂਸਰਾ ਜਿਹੜਾ ਰੈਨਾ ਉਸ ਸ਼ੋਅ ਦਾ ਆਯੋਜਕ ਹੈਗਾ, ਤੁਸੀਂ ਉਹਦੇ ਪਿੱਛੇ ਦੀ ਇੱਕ ਸੋਚ ਦੇਖੋ। ਹਾਲੇ ਤੱਕ ਉਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੋਈ, ਉਲਟਾ ਉਹਨਾਂ ਦੇ ਫਾਲੋਅਰਸ ਵੱਧ ਰਹੇ ਨੇ। ਹੋਣਾ ਕੀ ਹੈ, ਅੱਜ ਆਪਾਂ ਇਸ ਸ਼ੋਅ ਬਾਰੇ ਅੱਜ ਤੋਂ ਪਹਿਲਾਂ ਮੇਰਾ ਖਿਆਲ ਕੁਛ ਹਜ਼ਾਰ ਜਾਂ ਕੁਛ ਲੱਖ ਲੋਕ ਜਾਣਦੇ ਹੋਣੇ ਆ, ਪਰ ਜਿੱਦਾਂ ਇਹਦਾ ਵਿਵਾਦ ਹੋਇਆ, ਟੀਵੀ ਚੈਨਲਾਂ ਤੇ ਅਖਬਾਰਾਂ 'ਚ ਚੌਵੀ ਘੰਟੇ ਡਿਬੇਟ ਚੱਲੀ, ਹੁਣ ਉਹਨਾਂ ਦਾ ਦਾਇਰਾ ਅੱਗੇ ਨਾਲੋਂ ਦਸ ਗੁਣਾ ਵੱਧ ਜਾਣਾ। ਇਹਨਾਂ ਲੋਕਾਂ ਦੇ ਉੱਤੇ ਹਾਲੇ ਭਾਰਤੀ ਦੰਡ ਨਿਆਂ ਸੰਹਿਤਾ ਦੇ ਵਿੱਚ ਕੋਈ ਕਾਰਵਾਈ ਦਾ ਮੈਂ ਸਮਝਦਾ ਪ੍ਰਾਵਧਾਨ ਨਹੀਂ ਹੈ। ਇਹਨਾਂ ਨੂੰ ਸਿੱਧਾ ਕਰਨ ਦਾ ਇੱਕੋ ਹੀ ਤਰੀਕਾ, ਇਹਨਾਂ ਦੀ ਅਸਲੀ ਤਾਕਤ ਹੁੰਦੀ ਇਹਨਾਂ ਦੇ ਫਾਲੋਅਰ ਦੀ ਸੰਖਿਆ। ਅਗਰ ਇਹਨਾਂ ਨੂੰ ਸਹੀ ਕਰਨਾ ਤਾਂ ਇਹਨਾਂ ਦਾ ਜਿਹੜਾ ਸੋਸ਼ਲ ਮੀਡੀਆ ਅਕਾਊਂਟ ਹੈ, ਘੱਟ ਤੋਂ ਘੱਟ ਛੇ ਮਹੀਨੇ ਲਈ ਉਹ ਬੈਨ ਕੀਤਾ ਜਾਵੇ। ਉਸ ਤੋਂ ਬਾਅਦ ਹੀ ਇਹਨਾਂ ਨੂੰ ਭਾਰਤੀ ਪਰੰਪਰਾ ਦੇ ਨਾਲ, ਭਾਰਤੀ ਸੰਸਕਾਰਾਂ ਦੇ ਨਾਲ ਛੇੜਛਾੜ ਦਾ ਖਮਿਆਜਾ ਭੁਗਤਣਾ ਪਊਗਾ, ਨਹੀਂ ਤਾਂ ਇਹਨਾਂ ਨੇ ਸੁਰਸਾ ਵਾਂਗੂ ਵੱਧ ਜਾਣਾ। ਔਰ ਜਿਹੜੀ ਅਸ਼ਲੀਲਤਾ ਦੀ ਹੱਦ ਉਸ ਸ਼ੋਅ 'ਚ ਪਾਰ ਕੀਤੀ ਹੈ, ਪੇਰੈਂਟਸ ਨੂੰ ਲੈ ਕੇ ਜਿਹੜੀ ਅਸ਼ਲੀਲ ਗੱਲ ਕੀਤੀ ਹੈ, ਉਹਦਾ ਦਾਇਰਾ ਇਹਨਾਂ ਨੇ ਭੈਣਾਂ ਤੱਕ ਵੀ ਲੈ ਆਉਣਾ। ਤੇ Kapil Sharma ਨੇ ਵੀ ਜਿਹੜੇ ਸ਼ਬਦ ਬੋਲੇ ਨੇ, ਇੱਕ ਇੱਕ ਸ਼ਬਦ ਐਡਿਟ ਹੁੰਦਾ, ਹਰ ਚੀਜ਼ ਚੈੱਕ ਹੁੰਦੀ ਹੈ, ਕੋਈ ਲਾਈਵ ਪ੍ਰੋਗਰਾਮ ਨਹੀਂ ਹੁੰਦਾ, ਇਹਦੀ ਬਕਾਇਦਾ ਐਡੀਟਿੰਗ ਹੁੰਦੀ ਹੈ, ਰਿਕਾਰਡਿੰਗ ਹੁੰਦੀ ਹੈ। ਜਾਣਬੁੱਝ ਕੇ ਸ਼ਬਦ ਬੋਲ ਕੇ ਲੋਕਾਂ ਦੀ ਭਾਵਨਾਵਾਂ ਨੂੰ ਆਹਤ ਕੀਤਾ, ਕਿਉਂਕਿ Kapil Sharma ਜਿਹੜਾ ਇੱਕ ਟੌਪ ਦੇ ਉੱਤੇ ਕਲਾਕਾਰ ਹੁੰਦਾ ਸੀ, ਉਹਦਾ ਗ੍ਰਾਫ ਗਿਰ ਰਿਹਾ, ਹੁਣ ਉਹ ਸ਼ੋਅ ਇੰਨਾ ਫੇਮਸ ਨਹੀਂ ਹੈਗਾ। ਉਹਨੇ ਪ੍ਰਸਿੱਧੀ ਲੈਣ ਲਈ ਦੁਬਾਰਾ ਇਹ ਜਾਣਬੁੱਝ ਕੇ ਕੰਮ ਕੀਤਾ ਕਿ ਉਹਦੀ
ਮਤਲਬ ਤੁਹਾਡੇ ਹਿਸਾਬ ਨਾਲ ਇਹ ਕੰਟਰੋਵਰਸੀ ਕ੍ਰੀਏਟ ਕੀਤੀ ਗਈ ਹੈ ਜਾਣ ਕੇ?
ਬਿਲਕੁਲ ਕ੍ਰੀਏਟ ਕੀਤੀ ਗਈ ਹੈ। ਇਹ ਕੋਈ ਲਾਈਵ ਸ਼ੋਅ ਥੋੜ੍ਹੀ ਸੀਗਾ, ਇਹ ਤਾਂ ਰਿਕਾਰਡਡ ਸ਼ੋਅ ਸੀਗਾ। ਅਗਰ ਉਹਨਾਂ ਤੋਂ ਕੋਈ ਗਲਤੀ ਹੋ ਗਈ ਸੀ ਤੇ ਉਹ ਕੱਢ ਦੇਣੀ ਚਾਹੀਦੀ ਸੀ, ਕਿਉਂਕਿ ਸਕ੍ਰਿਪਟ ਰਾਈਟਰ ਹੁੰਦੇ ਨੇ, ਐਡੀਟਰ ਹੁੰਦੇ ਨੇ, ਇਹਨਾਂ ਦੀ ਐਚ ਆਰ ਡੀ ਟੀਮ ਹੁੰਦੀ ਹੈ, ਤੇ ਜੇ ਉਹਨਾਂ ਦੀ ਨਜ਼ਰ ਦੇ ਵਿੱਚ ਨਹੀਂ ਆਇਆ ਤੇ ਵੈਸੇ ਹੀ ਇਹ ਸ਼ੋਅ ਕਰਨ ਦੇ ਕਾਬਿਲ ਨਹੀਂ ਹੈਗੇ।
ਅ, ਕੀ ਲੱਗਦਾ ਹੈ, ਜਿਵੇਂ ਮ- ਮਾਨਯੋਗ ਅ, ਪ੍ਰਸ਼ਾਸਨ ਨੂੰ ਕੰਪਲੇਂਟ ਦਿੱਤੀ ਗਈ ਹੈ, ਹੁਣ ਤੁਹਾਨੂੰ ਲੱਗਦਾ ਹੈ ਕਿ ਕੁਛ ਨਾ ਕੁਛ ਨੱਥ ਪਏ- ਪਏਗੀ ਇਸ ਸਾਰੇ ਮੁੱਦੇ ਤੇ?
ਜਲਦੀ ਹੀ ਹਿੰਦੂ ਨਿਆਂਪੀਠ ਵੱਲੋਂ ਬਹੁਤ ਵੱਡੇ ਪੱਧਰ ਦੇ ਉੱਤੇ ਲੁਧਿਆਣਾ ਦੇ ਵਿੱਚ Kapil Sharma ਦਾ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਜਾਊਗਾ। ਪ੍ਰਸ਼ਾਸਨ ਨੂੰ ਮੰਗ ਕੀਤੀ ਜਾਊਗੀ ਕਿ ਸਖਤ ਤੋਂ ਸਖਤ ਇਹਦੇ ਤੇ ਕਾਰਵਾਈ ਹੋਵੇ।
ਅ, ਸਰ, ਜਿਵੇਂ ਕਿ ਅ, ਲ- ਕਾਫੀ ਲੋਕ, ਜਿਵੇਂ ਤੁਸੀਂ ਕਿਹਾ ਫੋਲੋਅਰਸ ਬਹੁਤ ਨੇ, ਇਦਾਂ ਹੀ Kapil Sharma ਦੇ ਵੀ ਬਹੁਤ ਸਾਰੇ ਫੋਲੋਅਰਸ ਨੇ। ਲੋਕ ਕਾਫੀ ਸਮੇਂ ਤੋਂ ਉਹਨੂੰ ਫੋਲੋ ਕਰ ਰਹੇ ਨੇ, ਲੋਕ ਨਿੱਜੀ ਚੈਨਲ ਤੇ ਉਹਨੂੰ ਬਹੁਤ ਫੋਲੋ ਕਰ ਰਹੇ ਨੇ, ਉੱਦਾਂ ਵੀ ਉਹਦੇ ਸੋਸ਼ਲ ਮੀਡੀਆ ਤੇ ਬਹੁਤ ਫੋਲੋਅਰਸ ਨੇ। ਇਸ ਹਿਸਾਬ ਨਾਲ ਤਾਂ ਫਿਰ ਉਹਨਾਂ ਦੇ ਵੀ ਬੈਨ ਹੋਣੇ ਚਾਹੀਦੇ ਆ।
ਦੇਖੋ, ਇੱਦਾਂ ਜੀ, ਤੁਸੀਂ ਦੇਖੋ ਇਸ ਵੇਲੇ ਉਹਦਾ ਸ਼ੋਅ ਟੌਪ ਰੈਂਕਿੰਗ ਦੇ ਵਿੱਚ ਨਹੀਂ ਹੈਗਾ। ਇਹ ਲੋਕ ਬੜੇ ਕੀ ਕਹਿੰਦੇ ਨਾ ਮਾਈਕਰੋ ਲੈਵਲ ਦੇ ਉੱਤੇ ਕੰਮ ਕਰਦੇ ਨੇ। ਇਹਨਾਂ ਦੀ ਜਿਹੜੀ ਟੀਮਾਂ ਹੁੰਦੀਆਂ ਨੇ ਪ੍ਰਮੋਸ਼ਨ ਵਾਲੀਆਂ, ਹਰ ਚੀਜ਼ ਦੇ ਉੱਤੇ ਬੜੀ ਬਰੀਕੀ ਨਾਲ ਵਿਚਾਰ ਕਰਦੇ ਨੇ, ਔਰ ਉਹਨਾਂ ਨੇ ਦੇਖਿਆ ਕਿ ਕਪਿਲ ਸ਼ਰਮੇ ਦਾ ਹੁਣ ਉਹ ਰਿਗਾਰਡ ਨਹੀਂ ਰਿਹਾ, ਉਹ ਔਰਾ ਨਹੀਂ ਰਿਹਾ। ਉਸ ਔਰੇ ਨੂੰ ਦੁਬਾਰਾ ਸਥਾਪਿਤ ਕਰਨ ਲਈ ਭਾਰਤੀ ਕਾਨੂੰਨ ਦੇ ਵਿੱਚ ਵਿਆਪਕ ਖਾਮੀਆਂ ਦਾ ਫਾਇਦਾ ਉਠਾਉਂਦੇ ਹੋਏ ਉਹਨਾਂ ਨੇ ਇਹ ਭੜਕਾਊ ਕੰਮ ਕੀਤਾ। ਉਹਨਾਂ ਨੂੰ ਪਤਾ ਸਜ਼ਾ ਤੇ ਕੋਈ ਹੋਣੀ ਨਹੀਂ, ਤੇ ਇਸ ਕਰਕੇ ਉਹਨਾਂ ਨੇ ਇਹ ਹਿੰਮਤ ਕੀਤੀ ਹੈ। ਪਰ ਜੇ ਇਹਨਾਂ ਦੇ ਅਕਾਊਂਟ ਦੇ ਉੱਤੇ ਸਰਕਾਰ ਕੋਈ ਟੈਂਪਰੇਰੀ ਤੌਰ ਦੇ ਉੱਤੇ ਰੋਕ ਲਾਉਂਦੀ ਆ, ਤੇ ਪਰਮਾਨੈਂਟ ਤੌਰ ਦੇ ਉੱਤੇ ਇਹ ਜਿਹੜਾ ਕੂੜਾ ਕਰਕਟ ਫੈਲਾਉਣ ਦੀ ਕੋਸ਼ਿਸ਼ ਕਰਦੇ ਨੇ ਪ੍ਰੋਗਰਾਮਾਂ ਦੇ ਮਾਧਿਅਮ ਨਾਲ, ਉਹਦੇ ਤੇ ਰੋਕ ਲੱਗ ਸਕਦੀ ਆ।
ਅ, ਸਰ, ਕਿਵੇਂ ਲੱਗਦਾ ਹੈ ਕਿ ਜਿਵੇਂ ਹੁਣ Kapil Sharma ਦਾ ਬਿਆਨ ਆਇਆ ਸਾਹਮਣੇ, ਮਤਲਬ ਕੰਟਰੋਵਰਸੀ ਕ੍ਰੀਏਟ ਕੀਤੀ ਜਾ ਰਹੀ ਹੈ, ਤੁਹਾਨੂੰ ਲੱਗਦਾ ਹੈ ਕਿ ਅ, ਕਿਤੇ ਨਾ ਕਿਤੇ ਇਨਸਾਨ ਜਦੋਂ ਫੇਮ ਵੱਲ ਨੂੰ ਤੁਰਦਾ ਹੈ, ਆਪਣਾ ਜ਼ਮੀਰ ਕਿਤੇ ਨਾ ਕਿਤੇ ਥੱਲੇ ਗੇਰਦਾ ਜਾਂਦਾ ਹੈ?
ਬਿਲਕੁਲ ਇਹੀ ਸੱਚ ਹੈ ਜੀ। ਜਿਹੜੇ ਉੱਥੇ ਕਲਾਕਾਰ ਬੈਠੇ ਨੇ, ਇਹ ਪੁਤਲੇ ਮਾਤਰ ਨੇ ਸਨਾਤਨ ਵਿਰੋਧੀ ਤਾਕਤਾਂ ਦੇ। ਪਹਿਲਾਂ ਵੀ ਇਹਨਾਂ ਦੇ ਉੱਤੇ ਹਿੰਦੂ ਨਿਆਂਪੀਠ ਵੱਲੋਂ ਸੁਦੇਸ਼ ਲਹਿਰੀ ਦੇ ਮਾਧਿਅਮ ਨਾਲ ਅਸੀਂ ਨੱਥ ਪਾਈ ਸੀ। ਉਸ ਬੰਦੇ ਨੇ ਬੜਾ ਅੱਛਾ ਰੋਲ ਨਿਭਾਉਂਦੇ ਹੋਏ ਸਾਨੂੰ ਜਿਹੜੇ ਕਲਾਕਾਰ ਸੀ ਉਹਨਾਂ ਦੇ ਨੰਬਰ ਦੇ ਦਿੰਦਾ ਸੀ, ਅਗਰ ਕੋਈ ਗਲਤ ਬੋਲਦਾ ਸੀ ਅਸੀਂ ਫੋਨ ਕਰਕੇ ਉਹਦੇ ਨਾਲ ਡਾਇਲੌਗ ਕਰਦੇ ਸੀ, ਜਿਹੜਾ ਨਹੀਂ ਮੰਨਦਾ ਸੀ ਉਹਦੀ ਕੰਪਲੇਂਟ ਕਰਾਉਂਦੇ ਸੀ। ਪਰ ਲੰਬਾ ਸਮੇਂ ਹੋ ਗਿਆ ਸੀਗਾ ਔਰ ਕੰਟਰੋਲ ਵੀ ਸੀ ਇਹਨਾਂ ਦੀ ਐਸੀ ਕੰਟਰੋਵਰਸੀਜ਼ ਦੇ ਉੱਤੇ, ਪਰ ਇਹ ਫਿਰ ਦੁਬਾਰਾ ਜਿਹੜੀ ਹਿੰਮਤ ਕੀਤੀ ਹੈ, ਜ਼ਰੂਰ ਉਹ ਸਨਾਤਨ ਵਿਰੋਧੀ ਸ਼ਕਤੀਆਂ ਫਿਰ ਤੋਂ ਸਿਰ ਚੱਕ ਰਹੀਆਂ ਨੇ, ਜਿਹਨਾਂ ਦੇ ਉੱਤੇ ਸਮੇਂ ਰਹਿੰਦੇ ਹੀ ਨੱਥ ਪਾਉਣ ਦੀ ਜ਼ਰੂਰਤ ਹੈ।
ਇਸ ਵੇਲੇ ਤਾਂ ਸਨਾਤਨ ਸਮਰਥਕ ਸਰਕਾਰ ਕੇਂਦਰ ਦੇ ਵਿੱਚ ਹੈਗੀ ਆ, ਉਹਨਾਂ ਦਾ ਸੈਂਸਰ ਬੋਰਡ ਹੈਗਾ। ਪ੍ਰਸੁੰਨ ਜੋਸ਼ੀ ਜਿਹੜੇ ਸੈਂਸਰ ਬੋਰਡ ਦੇ ਅਧਿਅਕਸ਼ ਨੇ, ਇੱਕ ਨਾਮਚੀਨ ਸ਼ਖਸੀਅਤ ਨੇ, ਉਹਨਾਂ ਨੂੰ ਚਾਹੀਦਾ ਇੱਕ ਐਸੀ ਨਜ਼ੀਰ ਪੈਦਾ ਕਰਨ ਕਿ ਦੁਬਾਰਾ ਕਿਸੇ ਦੇ ਅਜਿਹੇ ਸ਼ਬਦ ਬੋਲਣ ਦੀ ਹਿੰਮਤ ਨਾ ਹੋਵੇ।
ਸਮਾਜ ਦੇ ਵਿੱਚ ਅਜਿਹੀਆਂ ਕ- ਜਿਹੜੀਆਂ ਕੁਰੀਤੀਆਂ ਹੋ ਰਹੀਆਂ ਨੇ ਪੈਦਾ, ਸ- ਜਿਸ ਦੇ ਨਾਲ ਸਮਾਜ ਦੇ ਵਿੱਚ ਕਿਤੇ ਨਾ ਕਿਤੇ ਦਫੇੜ, ਕਿਤੇ ਨਾ ਕਿਤੇ ਲੋਕਾਂ ਦੀਆਂ ਭਾਵਨਾਵਾਂ ਨੂੰ ਆਹਤ ਕੀਤਾ ਜਾਂਦਾ ਹੈ। ਇਹ ਅ, ਜਿਹੜਾ ਮ- ਸਿਲਸਿਲਾ ਹੈ, ਕਦੋਂ ਠੱਲ ਲਏਗਾ, ਕਦੋਂ ਇਹ ਸਿਲਸਿਲਾ ਰੁਕੇਗਾ, ਇਹ ਇੱਕ ਵੱਡਾ ਸਵਾਲ ਹੈ। ਤੁਸੀਂ ਕਿਵੇਂ ਦੇਖਦੇ ਹੋ ਇਸ ਸਾਰੇ ਮੁੱਦੇ ਨੂੰ? ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦਿਓ। ਫਿਰ ਮਿਲਾਂਗੇ, ਉਦੋਂ ਤੱਕ ਬਣੇ ਰਹੋ। ਕੈਮਰਾਮੈਨ ਰੁਕੇਸ਼ ਦੇ ਨਾਲ ਜਸਪ੍ਰੀਤ।